ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਇਸ ਚੈਨਲ ਤੇ। ਪੰਜਾਬ ਦੀ ਕੋਇਲ ਸੁਰਿੰਦਰ ਕੌਰ। ਪੰਜਾਬ ਦੀ ਕੋਇਲ ਸੁਰਿੰਦਰ ਕੌਰ 20ਵੀਂ ਸਦੀ ਦੇ ਸਰਬੋਤਮ ਗਾਇਕਾ ਸੀ, ਜਿਸ ਨੇ ਆਪਣੀ ਸੁਰੀਲੀ ਆਵਾਜ਼ ਦੇ ਜ਼ਰੀਏ 65 ਸਾਲ ਤੱਕ ਕਰੋੜਾਂ ਲੋਕਾਂ ਦੇ ਦਿਲਾਂ 'ਤੇ ਰਾਜ ਕੀਤਾ। ਉਸ ਦੀ ਗਾਇਕੀ ਦੀ ਸਫਲਤਾ ਦਾ ਰਾਜ ਉਸ ਦੇ ਗਲੇ ਦਾ ਸੁਰੀਲਾਪਨ ਸੀ। ਉਸ ਨੇ ਆਪਣੀ ਆਵਾਜ਼ ਦੇ ਦਮ 'ਤੇ ਗਾਇਆ, ਇਸੇ ਲਈ ਉਸ ਦੇ ਗੀਤ ਸਾਜ਼ਾਂ ਦੇ ਸ਼ੋਰ ਤੋਂ ਮੁਕਤ ਸਨ। ਜਿਹੜੀ ਸਾਦਗੀ ਅਤੇ ਨਿਮਰਤਾ ਉਸ ਨੇ ਸਮੁੱਚੇ ਜੀਵਨ ਵਿੱਚੋਂ ਝਲਕਦੀ ਸੀ। ਉਹ ਸਾਰੀ ਉਮਰ ਫੋਕੀ ਸ਼ੋਹਰਤ ਅਤੇ ਭੜਕੀਲੇ ਕਿਸਮ ਦੇ ਵਿਖਾਵੇ ਤੋਂ ਦੂਰ ਰਹੀ। ਉਸ ਨੂੰ ਆਪਣੀ ਗਾਇਕੀ ਨਾਲ ਇਸ਼ਕ ਸੀ ਅਤੇ ਉਸ ਨੇ ਹਮੇਸ਼ਾ ਲੋਕਾਂ ਦੇ ਦਿਲਾਂ ਨਾਲ ਇਕਸੁਰ ਹੋ ਕੇ ਗਾਇਆ। ਜੇਕਰ ਉਹ ਚਾਹੁੰਦੀ ਤਾਂ ਆਪਣੀ ਆਵਾਜ਼ ਦੇ ਆਧਾਰ 'ਤੇ ਉਹ ਕਰੋੜਾਂ ਰੁਪਏ ਕਮਾ ਸਕਦੀ ਸੀ, ਪਰ ਉਸ ਨੇ ਵਪਾਰਕ ਪੱਧਰ ਦੀ ਘਟੀਆ ਗਾਇਕੀ ਤੋਂ ਹਮੇਸ਼ਾ ਪਰਹੇਜ਼ ਹੀ ਕੀਤਾ। ਨਿਰਸੰਦੇਹ ਉਸ ਦੇ ਗੀਤ ਪੰਜਾਬ ਦੇ ਲੋਕ ਸੰਗੀਤ ਦਾ ਇੱਕ ਅਹਿਮ ਅੰਗ ਸਨ। ਸੁਰਿੰਦਰ ਕੌਰ ਦਾ ਜਨਮ 25 ਨਵੰਬਰ 1929 ਈਸਵੀ ਨੂੰ ਲਾਹੌਰ ਵਿੱਚ ਦੀਵਾਨ ਬਿਸ਼ਨ ਦਾਸ ਚੌਹਾਨ ਦੇ ਘਰ ਸ਼੍ਰੀਮਤੀ ਮਾਇਆ ਦੇਵੀ ਦੀ ਕੁੱਖੋਂ ਹੋਇਆ। ਸ਼੍ਰੀ ਬਿਸ਼ਨ ਦਾਸ ਸਰਕਾਰੀ ਕਾਲਜ ਵਿੱਚ ਕੈਮਿਸਟਰੀ ਦੇ ਪ੍ਰੋਫੈਸਰ ਸਨ। ਇਹ ਪਰਿਵਾਰ ਸਿਰਫ ਆਰਥਿਕ ਪੱਖ ਤੋਂ ਹੀ ਨਹੀਂ, ਬਲਕਿ ਵਿੱਦਿਅਕ ਅਤੇ ਧਾਰਮਿਕ ਪੱਖ ਤੋਂ ਵੀ ਖੁਸ਼ਹਾਲ ਸੀ। ਸੁਰਿੰਦਰ ਕੌਰ ਦੀ ਜ਼ਿੰਦਗੀ 'ਤੇ ਇਸ ਦਾ ਡੂੰਘਾ ਪ੍ਰਭਾਵ ਪਿਆ। ਇਹੀ ਕਾਰਨ ਸੀ ਕਿ ਸ਼ੋਹਰਤ ਦੀ ਦੁਨੀਆ ਵਿੱਚ ਰਹਿੰਦਿਆਂ ਹੋਇਆਂ ਵੀ ਸੁਰਿੰਦਰ ਕੌਰ ਨੇ ਨਿਮਰਤਾ ਅਤੇ ਸਾਦਗੀ ਦੇ ਗੁਣਾਂ ਨੂੰ ਤਿਆਗਿਆ ਨਹੀਂ, ਬਲਕਿ ਉਸ ਨੇ ਹੋਰ ਸ਼ਿੱਦਤ ਨਾਲ ਇਹਨਾਂ ਗੁਣਾਂ ਨੂੰ ਆਪਣੀ ਜ਼ਿੰਦਗੀ ਦੇ ਪੱਲੇ ਨਾਲ ਬੰਨ੍ਹਿਆ। ਸੁਰਿੰਦਰ ਕੌਰ ਤੋਂ ਇਲਾਵਾ ਉਸ ਦੀ ਵੱਡੀ ਭੈਣ ਪ੍ਰਕਾਸ਼ ਕੌਰ ਅਤੇ ਛੋਟੀ ਨਰਿੰਦਰ ਕੌਰ ਨੇ ਵੀ ਗਾਇਕੀ ਦੇ ਖੇਤਰ ਵਿੱਚ ਨਾਮਣਾ ਖੱਟਿਆ ਅਤੇ ਅਨੇਕਾਂ ਲੋਕ ਗੀਤ ਗਾਏ। ਬੇਸ਼ੱਕ ਉਹਨਾਂ ਵੇਲਿਆਂ ਵਿੱਚ ਕੁੜੀਆਂ ਦਾ ਗਾਇਕੀ ਦੇ ਖੇਤਰ ਵਿੱਚ ਆਉਣਾ ਚੰਗਾ ਨਹੀਂ ਸਮਝਿਆ ਜਾਂਦਾ ਸੀ। ਸੁਰਿੰਦਰ ਕੌਰ ਅਤੇ ਪ੍ਰਕਾਸ਼ ਕੌਰ ਨੂੰ ਮੁੱਢਲੇ ਜੀਵਨ ਵਿੱਚ ਅਨੇਕਾਂ ਪਰਿਵਾਰਕ ਅਤੇ ਸਮਾਜਿਕ ਰੁਕਾਵਟਾਂ ਦਾ ਸਾਹਮਣਾ ਕਰਨਾ ਪਿਆ। ਸੁਰਿੰਦਰ ਅਤੇ ਪ੍ਰਕਾਸ਼ ਕੌਰ ਦੀ ਜਿੱਦ ਅੱਗੇ ਘਰ ਵਾਲਿਆਂ ਨੂੰ ਝੁਕਣਾ ਪਿਆ। ਇਹ ਵੀ ਸੱਚ ਹੈ ਕਿ ਉਸ ਸਮੇਂ ਕਈ ਔਰਤਾਂ ਪੈਸੇ ਦੀ ਪ੍ਰਾਪਤੀ ਲਈ ਜਾਂ ਆਪਣਾ ਪੇਟ ਭਰਨ ਲਈ ਜਗੀਰਦਾਰਾਂ ਤੇ ਰਾਜਿਆਂ ਦੀਆਂ ਮਹਿਫਲਾਂ ਵਿੱਚ ਆਪਣਾ ਅੰਗ ਪ੍ਰਦਰਸ਼ਨ ਕਰਦੀਆਂ ਸਨ ਅਤੇ ਅਸ਼ਲੀਲ ਕਿਸਮ ਦੇ ਨਾਚ ਗਾਣਿਆਂ ਨਾਲ ਉਹਨਾਂ ਦਾ ਮਨ ਪਰਚਾਉਂਦੀਆਂ ਸਨ, ਜਿਸ ਕਾਰਨ ਵਧੇਰੇ ਲੋਕ ਇਸ ਨੂੰ ਕੰਜਰਾਂ ਵਾਲਾ ਕਿੱਤਾ ਕਹਿ ਕੇ ਭੰਡਦੇ ਸਨ। ਇਸ ਲਈ ਸੁਰਿੰਦਰ ਕੌਰ ਦੇ ਘਰ ਵਾਲੇ ਵੀ ਇਸ ਗੱਲੋਂ ਡਾਢੇ ਦੁਖੀ ਸਨ ਕਿ ਉਹਨਾਂ ਦੀਆਂ ਧੀਆਂ ਕਿਹੜੇ ਗਾਉਣ ਵਾਲੇ ਰਾਹ ਪੈ ਗਈਆਂ ਹਨ। ਉੱਧਰੋਂ ਉਹਨਾਂ ਦੇ ਰਿਸ਼ਤੇਦਾਰ ਵੀ ਔਖੇ ਸਨ ਕਿ ਇਹ ਕੁੜੀਆਂ ਸਾਰੇ ਖਾਨਦਾਨ ਨੂੰ ਬਦਨਾਮ ਕਰਨ ਲੱਗੀਆਂ ਹਨ। ਸੁਰਿੰਦਰ ਕੌਰ ਅਤੇ ਪ੍ਰਕਾਸ਼ ਕੌਰ ਲਈ ਇਹ ਸਮਾਂ ਇੱਕ ਕਰੜੀ ਪ੍ਰੀਖਿਆ ਸੀ ਅਤੇ ਉਹ ਆਪਣੇ ਮਾਤਾ-ਪਿਤਾ ਤੋਂ ਚੋਰੀ-ਚੋਰੀ ਗਾ ਕੇ ਆਪਣੇ ਮਨ ਦੀ ਤ੍ਰਿਪਤੀ ਕਰਦੀਆਂ ਸਨ। ਉਹ ਲਾਹੌਰ ਦੀਆਂ ਗਲੀਆਂ ਮੁਹੱਲਿਆਂ ਵਿੱਚ ਕੁੜਮਾਈਆਂ ਦੇ ਗੀਤ, ਵਿਆਹ ਦੇ ਗੀਤ, ਡੋਲੀ ਦੇ ਗੀਤ ਗਾ ਕੇ ਲੋਕਾਂ ਕੋਲੋਂ ਵਾਹ-ਵਾਹ ਖੱਟਦੀਆਂ। ਇਹ ਵੀ ਜ਼ਿਕਰਯੋਗ ਹੈ ਕਿ ਉਸ ਸਮੇਂ ਲਾਹੌਰ ਅਣਵੰਡੇ ਪੰਜਾਬ ਦੀ ਰਾਜਧਾਨੀ ਸੀ। ਲਾਹੌਰ ਸ਼ਹਿਰ ਵਿੱਦਿਅਕ, ਰਾਜਨੀਤਿਕ ਅਤੇ ਸੱਭਿਆਚਾਰਕ ਤੌਰ 'ਤੇ ਪੂਰੇ ਪੰਜਾਬ ਦੀ ਅਗਵਾਈ ਕਰ ਰਿਹਾ ਸੀ। ਸ਼ਹਿਰ ਵਿੱਚ ਲਾਹੌਰ ਰੇਡੀਓ ਦੀ ਸਥਾਪਨਾ ਹੋ ਚੁੱਕੀ ਸੀ ਅਤੇ ਫਿਲਮ ਬਣਾਉਣ ਵਾਸਤੇ ਸਟੂਡੀਓਜ਼ ਕਾਇਮ ਹੋ ਚੁੱਕੇ ਸਨ। ਮਲਕਾ-ਏ-ਤਰੰਨੁਮ ਨੂਰ ਜਹਾਂ, ਲਤਾ ਮੰਗੇਸ਼ਕਰ, ਸ਼ਮਸ਼ਾਦ ਬੇਗਮ, ਜ਼ੀਨਤ ਬੇਗਮ, ਦਿਲਸ਼ਾਦ ਬੇਗਮ, ਉਮਰਜ਼ੀਆ ਬੇਗਮ ਵਰਗੀਆਂ ਗਾਇਕਾਵਾਂ ਆਪਣੀ ਆਵਾਜ਼ ਦਾ ਜਾਦੂ ਬਿਖੇਰ ਰਹੀਆਂ ਸਨ। ਪਰ ਫਿਰ ਵੀ ਇਸ ਗੱਲ ਨੂੰ ਸੌਖੇ ਤਰੀਕੇ ਨਾਲ ਸਵੀਕਾਰਿਆ ਨਹੀਂ ਜਾਂਦਾ ਸੀ ਕਿ ਕੋਈ ਸ਼ਰੀਫ ਘਰ ਦੀ ਕੁੜੀ ਗਾਇਕੀ ਦੇ ਖੇਤਰ ਵਿੱਚ ਆਵੇ। ਨਿਰਸੰਦੇਹ ਅੱਜ ਵੀ ਕਿਸੇ ਇਸਤਰੀ ਦਾ ਗਾਇਕੀ ਦੇ ਖੇਤਰ ਵਿੱਚ ਆਉਣਾ ਇੰਨਾ ਸੌਖਾ ਕੰਮ ਨਹੀਂ ਹੈ, ਪਰ ਮੀਡੀਆ ਦੇ ਕਾਰਨ ਲੋਕਾਂ ਵਿੱਚ ਕੁਝ ਫਰਕ ਜ਼ਰੂਰ ਹੈ। ਜੇਕਰ ਸੁਰਿੰਦਰ ਕੌਰ ਦੇ ਸਮੇਂ ਵਿੱਚ ਮੀਡੀਆ ਦੀ ਗੱਲ ਕਰੀਏ ਤਾਂ ਉਸ ਸਮੇਂ ਲਾਹੌਰ ਰੇਡੀਓ ਲੋਕਾਂ ਵਿੱਚ ਕਾਫੀ ਮਕਬੂਲ ਹੋ ਰਿਹਾ ਸੀ। ਉਸ ਸਮੇਂ 5 ਕਿਲੋਵਾਟ ਦਾ ਮੀਡੀਅਮ ਵੇਵ ਟਰਾਂਸਮੀਟਰ ਕੰਮ ਕਰਦਾ ਸੀ, ਜਿਸ ਦੇ ਪ੍ਰੋਗਰਾਮ ਅੰਮ੍ਰਿਤਸਰ, ਫਿਰੋਜ਼ਪੁਰ, ਕਸੂਰ, ਗੁਜਰਾਂਵਾਲਾ, ਸ਼ੇਖੂਪੁਰਾ, ਸਿਆਲਕੋਟ ਅਤੇ ਗੁਰਦਾਸਪੁਰ ਤੱਕ ਸੁਣੇ ਜਾਂਦੇ ਸਨ। ਆਰੰਭਿਕ ਸਮੇਂ ਵਿੱਚ ਸੁਰਿੰਦਰ ਕੌਰ ਨੂੰ ਲੋਕਾਂ ਦੇ ਰੂਬਰੂ ਕਰਾਉਣ ਵਾਲਾ ਇਹ ਲਾਹੌਰ ਰੇਡੀਓ ਹੀ ਸੀ। ਇਹ ਗੱਲ ਦਿਲਚਸਪ ਹੈ ਕਿ ਜਦੋਂ ਸੁਰਿੰਦਰ ਕੌਰ ਲਾਹੌਰ ਰੇਡੀਓ ਤੋਂ ਆਪਣਾ ਆਡੀਸ਼ਨ ਟੈਸਟ ਦੇਣ ਗਈ ਤਾਂ ਆਪਣੇ ਪਹਿਲੇ ਯਤਨ ਵਿੱਚ ਹੀ ਉਸ ਨੇ ਇਹ ਟੈਸਟ ਆਸਾਨੀ ਨਾਲ ਪਾਸ ਕਰ ਲਿਆ। ਉਸ ਸਮੇਂ ਉਸ ਦੀ ਉਮਰ ਸਿਰਫ਼ 11 ਸਾਲ ਸੀ। ਉਸ ਨੇ ਲਾਹੌਰ ਰੇਡੀਓ ਤੋਂ ਸਭ ਤੋਂ ਪਹਿਲਾਂ ਬੱਚਿਆਂ ਦੇ ਇੱਕ ਪ੍ਰੋਗਰਾਮ ਵਿੱਚ ਸ਼ਿਰਕਤ ਕੀਤੀ। ਇਸ ਸਮੇਂ ਦੌਰਾਨ ਹੀ ਉਸ ਨੇ ਲਾਹੌਰ ਰੇਡੀਓ ਤੋਂ ਆਪਣਾ ਪਹਿਲਾ ਗੀਤ ਗਾਇਆ ਅਤੇ ਉਸ ਤੋਂ ਬਾਅਦ ਉਸ ਨੇ ਜ਼ਿੰਦਗੀ ਭਰ ਪਿੱਛੇ ਮੁੜ ਕੇ ਨਹੀਂ ਵੇਖਿਆ। ਇਹ ਗੱਲ 1942 ਦੀ ਹੈ ਅਤੇ ਰੇਡੀਓ ਵਾਲਿਆਂ ਨੇ ਉਸ ਦੇ ਪਹਿਲੇ ਗੀਤ ਲਈ 25 ਰੁਪਏ ਦਾ ਮਿਹਨਤਾਨਾ ਦਿੱਤਾ ਸੀ। ਸੁਰਿੰਦਰ ਕੌਰ ਨੇ ਚੌਬੁਰਜੀ ਹਾਈ ਸਕੂਲ ਲਾਹੌਰ ਤੋਂ ਹਿੰਦੀ ਵਿਸ਼ੇ ਨਾਲ 10ਵੀਂ ਦੀ ਪ੍ਰੀਖਿਆ ਪਾਸ ਕੀਤੀ। ਉਸ ਸਮੇਂ ਉਹ ਗਾਇਕੀ ਦੇ ਖੇਤਰ ਵਿੱਚ ਵੀ ਆਪਣਾ ਨਾਂ ਬਣਾ ਚੁੱਕੀ ਸੀ। ਘਰ ਵਾਲਿਆਂ ਨੇ ਵੀ ਸੋਚਿਆ ਕਿ ਕੁੜੀ ਹੁਣ ਗਾਇਕੀ ਦਾ ਖਹਿੜਾ ਛੱਡਣ ਵਾਲੀ ਨਹੀਂ, ਇਸ ਲਈ ਉਹਨਾਂ ਬੜੇ ਗੁਲਾਮ ਅਲੀ ਖਾਂ ਦੇ ਭਾਣਜੇ ਉਸਤਾਦ ਇਨਾਇਤ ਹੁਸੈਨ ਖਾਂ ਪਾਸੋਂ ਸੰਗੀਤ ਦੀ ਵਿੱਦਿਆ ਪ੍ਰਾਪਤ ਕਰਨ ਲਈ ਸੁਰਿੰਦਰ ਕੌਰ ਨੂੰ ਭੇਜਿਆ। ਇਨਾਇਤ ਹੁਸੈਨ ਸੰਗੀਤ ਨਿਰਦੇਸ਼ਕ ਵੀ ਸਨ। ਉਸ ਨੇ ਸੁਰਿੰਦਰ ਕੌਰ ਦੇ ਪਹਿਲੇ ਗ੍ਰਾਮੋਫੋਨ ਰਿਕਾਰਡਾਂ ਲਈ ਗੀਤਾਂ ਦੀਆਂ ਧੁਨਾਂ ਵੀ ਤਿਆਰ ਕੀਤੀਆਂ। ਪਹਿਲਾ ਰਿਕਾਰਡ ਗੀਤ ਉਸ ਨੇ ਆਪਣੀ ਭੈਣ ਪ੍ਰਕਾਸ਼ ਕੌਰ ਨਾਲ ਮਿਲ ਕੇ ਗਾਇਆ, "ਹਾਏ ਨਾ ਵੱਸ ਓਏ ਨਾ ਵੱਸ ਬੱਦਲਾ, ਅਜੇ ਨਾ ਵੱਸ ਓਏ ਕਾਲਿਆ।" ਇਸ ਗੀਤ ਦੀ ਮਕਬੂਲੀਅਤ ਤੋਂ ਬਾਅਦ ਉਹਨਾਂ ਇੱਕ ਹੋਰ ਗੀਤ ਮਧਾਣੀਆਂ, ਹਾਏ ਓ ਡਾਢਿਆ, ਹਾਏ ਓ ਮੇਰੇ ਡਾਢਿਆ ਰੱਬਾ, ਕਿੰਨਾ ਲੈ ਜਾਣੀਆਂ, ਕਿੰਨਾ ਲੈ ਜਾਣੀਆਂ। ਇਸੇ ਗੀਤ ਦੇ ਸੰਬੰਧ ਵਿੱਚ ਹੀ ਪ੍ਰਿੰਸੀਪਲ ਸਰਬਣ ਸਿੰਘ ਨੇ ਬਹੁਤ ਖੂਬ ਲਿਖਿਆ ਹੈ ਕਿ ਸੁਰਿੰਦਰ ਕੌਰ ਦੇ ਇਸ ਗੀਤ ਵਿੱਚ ਮਾਵਾਂ-ਧੀਆਂ ਦੇ ਵਿਛੋੜੇ ਦਾ ਅਸਹਿ ਦਰਦ ਸਮਾਇਆ ਹੋਇਆ। ਮਾਂ ਧੀ ਨੂੰ ਪੇਟ ਵਿੱਚ ਪਾਲਦੀ ਹੈ, ਪੀੜਾ ਜਰ ਕੇ ਜਨਮ ਦਿੰਦੀ ਹੈ, ਦੁੱਧ ਚੁੰਘਾਉਂਦੀ ਹੈ, ਲੋਰੀਆਂ ਦਿੰਦੀ ਹੈ ਤੇ ਲਾਡ ਲਡਾਉਂਦੀ ਹੈ। ਉਸ ਨੂੰ ਮੁਟਿਆਰ ਕਰਦੀ ਹੈ। ਦਿਨੋਂ-ਦਿਨ ਮੋਹ-ਪਿਆਰ ਦੇ ਵਾਰ ਆਈ ਜਾਂਦੇ ਹਨ। ਫਿਰ ਕਿਸੇ ਦਿਨ ਕੋਈ ਪਰਦੇਸੀ ਆਉਂਦਾ ਹੈ ਤੇ ਉਸ ਨੂੰ ਮਾਂ ਕੋਲੋਂ ਵਿਛੜ ਕੇ ਲੈ ਜਾਂਦਾ ਹੈ। ਧੀ ਪਰਦੇਸਣ ਹੋ ਜਾਂਦੀ ਹੈ। ਬਾਬਲ ਦਾ ਵਿਹੜਾ, ਮਾਂ ਦਾ ਲਾਡ ਤੇ ਗੁੱਡੀਆਂ ਪਟੋਲੇ ਪਿੱਛੇ ਰਹਿ ਜਾਂਦੇ ਹਨ। ਜੰਮਦਾ ਕੋਈ ਤੇ ਲੈ ਜਾਂਦਾ ਕੋਈ। ਸੁਰਿੰਦਰ ਕੌਰ ਜਦ ਇਹ ਗੀਤ ਗਾਉਂਦੀ ਸੀ ਤਾਂ ਮਾਵਾਂ ਤੇ ਧੀਆਂ ਤਾਂ ਕੀ, ਕੰਧਾਂ ਕੰਧੋਲੀਆਂ ਵੀ ਹੁਬਕੀ ਰੋਣ ਲੱਗ ਪੈਂਦੀਆਂ ਸਨ। ਵਗਦੀਆਂ ਵਾਵਾਂ ਦੇ ਹਉਕੇ ਨਿਕਲ ਜਾਂਦੇ ਸਨ ਤੇ ਸਰੋਤਿਆਂ ਦੀਆਂ ਅੱਖਾਂ ਵਿੱਚੋਂ ਹੰਝੂ ਉਮੜ ਆਉਂਦੇ ਸਨ। ਸੁਰਿੰਦਰ ਕੌਰ ਖੁਦ ਦਰਦ ਦੀ ਮੂਰਤ ਬਣ ਜਾਂਦੀ ਸੀ। 1947 ਵਿੱਚ ਦੇਸ਼ ਦਾ ਬਟਵਾਰਾ ਹੋ ਗਿਆ। ਇਸ ਬਟਵਾਰੇ ਦਾ ਸਭ ਤੋਂ ਵੱਧ ਪ੍ਰਭਾਵ ਪੰਜਾਬ 'ਤੇ ਪਿਆ, ਕਿਉਂਕਿ ਪੰਜਾਬ ਦਾ ਸੱਭਿਆਚਾਰ ਕੇਂਦਰ ਲਾਹੌਰ ਸਾਥੋਂ ਦੂਰ ਹੋ ਗਿਆ। ਇਹਨਾਂ ਦਿਨਾਂ ਵਿੱਚ ਹੀ ਸੁਰਿੰਦਰ ਕੌਰ ਨੂੰ ਕੁਝ ਸਮੇਂ ਲਈ ਫਿਰੋਜ਼ਪੁਰ ਰਹਿਣਾ ਪਿਆ ਤੇ 1948 ਵਿੱਚ ਉਹ ਆਪਣੀ ਵੱਡੀ ਭੈਣ ਪ੍ਰਕਾਸ਼ ਕੌਰ ਕੋਲ ਦਿੱਲੀ ਚਲੀ ਗਈ। ਇਸ ਸਮੇਂ ਦੌਰਾਨ ਹੀ ਉਸ ਨੇ ਪਿਆਰ ਕੀ ਜੀਤ ਅਤੇ ਸ਼ਹੀਦ ਫਿਲਮ ਲਈ ਗੀਤ ਗਾਏ। ਉਸ ਨੇ ਲਗਭਗ 15 ਹਿੰਦੀ ਫਿਲਮਾਂ ਵਿੱਚ 60 ਦੇ ਕਰੀਬ ਗੀਤ ਗਾਏ। ਇਹਨਾਂ ਫਿਲਮਾਂ ਵਿੱਚ ਬਾਵਰੇ ਨੈਣ, ਲਾਲ ਦੁਪੱਟਾ, ਸ਼ਾਦੀ ਕੀ ਰਾਤ, ਨਦੀਆਂ ਕੇ ਪਾਰ ਆਦਿ ਪ੍ਰਮੁੱਖ ਹਨ। ਉਸ ਦੇ ਕਈ ਪੁਰਾਣੇ ਲੋਕਪ੍ਰਿਆ ਗੀਤਾਂ ਨੂੰ ਸ਼੍ਰੀ ਲੰਕਾ ਬਰਾਡਕਾਸਟਿੰਗ ਕਾਰਪੋਰੇਸ਼ਨ, ਕੋਲੰਬੋ ਵਾਲੇ ਅੱਜ ਵੀ ਪ੍ਰਸਾਰਿਤ ਕਰਦੇ ਹਨ। ਪੰਜਾਬੀ ਗੀਤਾਂ ਵਿੱਚ ਆਸਾ ਸਿੰਘ ਮਸਤਾਨਾ, ਹਰਚਰਨ ਗਰੇਵਾਲ, ਮੁਹੰਮਦ ਸਦੀਕ, ਦੀਦਾਰ ਸੰਧੂ, ਸੁਰਿੰਦਰ ਕੋਹਲੀ, ਸਤੀਸ਼ ਭਾਟੀਆ, ਸਾਬਰ ਹੁਸੈਨ ਸਾਬਰ ਅਤੇ ਅਗਨੀਹੋਤਰੀ ਗਾਇਕ ਸੁਰਿੰਦਰ ਕੌਰ ਦੇ ਸਾਥੀ ਗਾਇਕ ਰਹੇ, ਜਿਨ੍ਹਾਂ ਨਾਲ ਮਿਲ ਕੇ ਉਸ ਨੇ ਸੈਂਕੜੇ ਗੀਤ ਰਿਕਾਰਡ ਕਰਵਾਏ ਹਨ। ਜੇਕਰ ਸੁਰਿੰਦਰ ਕੌਰ ਨੂੰ ਧਿਆਨ ਨਾਲ ਸੁਣਿਆ ਜਾਵੇ ਤਾਂ ਉਸ ਦੇ ਗੀਤਾਂ ਵਿੱਚੋਂ ਸ਼ਿਵ ਕੁਮਾਰ ਬਟਾਲਵੀ ਦੇ ਗੀਤਾਂ ਵਰਗਾ ਦਰਦ ਡੁੱਲ੍ਹ-ਡੁੱਲ੍ਹ ਪੈਂਦਾ ਹੈ। ਅੰਮ੍ਰਿਤਾ ਪ੍ਰੀਤਮ, ਮੋਹਨ ਸਿੰਘ ਨੰਦ ਲਾਲ ਨੂਰਪੁਰੀ ਅਤੇ ਸ਼ਿਵ ਕੁਮਾਰ ਦੀ ਗਾਇਕੀ ਨੂੰ ਅਨੇਕਾਂ ਗਾਇਕਾਂ ਨੇ ਗਾਇਆ, ਪਰ ਜਿਹੜੇ ਸੋਜ਼ ਨਾਲ ਇਸ ਨੂੰ ਸੁਰਿੰਦਰ ਕੌਰ ਨੇ ਗਾਇਆ, ਉਸ ਤਰ੍ਹਾਂ ਦੀ ਗੱਲ ਹੋਰ ਕੋਈ ਬਣਾ ਨਹੀਂ ਸਕਿਆ। ਇਹੀ ਕਾਰਨ ਸੀ ਕਿ ਇੱਕ ਉੱਚ ਪੱਧਰੀ ਸੰਗੀਤਕ ਸੰਮੇਲਨ ਦੌਰਾਨ ਗਿਆਨੀ ਜ਼ੈਲ ਸਿੰਘ ਨੇ ਉਸ ਨੂੰ ਪੰਜਾਬ ਦੀ ਕੋਇਲ ਦਾ ਖਿਤਾਬ ਦਿੱਤਾ। 1970 ਦੇ ਦਹਾਕੇ ਵਿੱਚ ਸੁਰਿੰਦਰ ਕੌਰ ਨੇ ਗਜ਼ਲਨੁਮਾ ਪੰਜਾਬੀ ਗਾਇਕੀ ਵਿੱਚ ਵੀ ਗਾਉਣਾ ਸ਼ੁਰੂ ਕਰ ਦਿੱਤਾ। ਇਸ ਵਿੱਚ ਸਫਲਤਾ ਪ੍ਰਾਪਤ ਕਰਕੇ ਦਰਸਾ ਦਿੱਤਾ ਕਿ ਕਲਾਸਿਕ ਸੰਗੀਤ ਵਿੱਚ ਵੀ ਉਸ ਨੂੰ ਮਹਾਰਤ ਪ੍ਰਾਪਤ ਹੈ। ਇਸ ਸਮੇਂ ਦੌਰਾਨ ਹੀ ਉਸ ਨੇ ਸੂਫੀਆਨਾ ਕਲਾਮ ਜਿਵੇਂ ਬੁੱਲ੍ਹੇ ਸ਼ਾਹ, ਗੁਲਾਮ ਫਰੀਦ, ਸ਼ਾਹ ਹੁਸੈਨ ਅਤੇ ਪੀਲੂ ਆਦਿ ਦੀਆਂ ਲਿਖਤਾਂ ਨੂੰ ਗਾ ਕੇ ਨਾਮਣਾ ਖੱਟਿਆ। ਹਿੰਦੀ ਫਿਲਮਾਂ ਦੇ ਗੀਤਾਂ ਵਿੱਚੋਂ ਸੁਰਿੰਦਰ ਕੌਰ ਨੇ ਸ਼ੌਕਤ ਦੇਹਲਵੀ, ਚਿੱਤਰਕਾਰ ਰਾਮਚੰਦਰ ਵਿਨੋਦ, ਐਸ ਮਹਿੰਦਰ, ਅੱਲਾ ਰੱਖਾ ਕੁਰੈਸ਼ੀ ਅਤੇ ਖੁਰਸ਼ੀਦ ਅਨਵਰ ਜਿਹੇ ਸੰਗੀਤ ਨਿਰਦੇਸ਼ਕਾਂ ਦਾ ਸਾਥ ਲਿਆ। ਮੁਕੇਸ਼, ਮੁਹੰਮਦ ਰਫ਼ੀ ਅਤੇ ਤਲਅਤ ਮਹਿਮੂਦ ਨਾਲ ਅਨੇਕਾਂ ਦੋ ਗਾਣੇ ਰਿਕਾਰਡ ਕਰਵਾਏ। ਸੰਨ 2000 ਵਿੱਚ ਚੰਡੀਗੜ੍ਹ ਵਿਖੇ ਪੰਜਾਬੀ ਸੰਗੀਤ ਨਾਟਕ ਅਕਾਦਮੀ, ਚੰਡੀਗੜ੍ਹ ਵੱਲੋਂ ਉਸ ਨੂੰ ਸਦੀ ਦੀ ਗਾਇਕਾ ਦੇ ਅਵਾਰਡ ਨਾਲ ਸਨਮਾਨਿਆ ਤਾਂ ਉਹਨਾਂ ਭਾਵੁਕ ਹੁੰਦਿਆਂ ਕਿਹਾ ਕਿ ਉਸ ਲਈ ਸਭ ਤੋਂ ਵੱਡਾ ਅਵਾਰਡ ਉਸ ਦੇ ਸਰੋਤੇ ਹਨ, ਜਿਨ੍ਹਾਂ ਦੀ ਬਦੌਲਤ ਉਹ ਇਸ ਮੁਕਾਮ 'ਤੇ ਪਹੁੰਚੀ ਹੈ। ਉਸ ਦੀ ਗਾਇਕੀ ਦੇ ਸੰਬੰਧ ਵਿੱਚ ਹੀ ਗੀਤਕਾਰ ਸ਼ਮਸ਼ੇਰ ਸੰਧੂ ਨੇ ਬਹੁਤ ਖੂਬਸੂਰਤ ਲਿਖਿਆ ਹੈ ਕਿ ਪੰਜਾਬੀ ਗਾਇਕੀ ਦੇ ਪਿੜ ਵਿੱਚ ਕਈ ਹਨੇਰੀਆਂ ਆਈਆਂ, ਝੱਖੜ ਝੁੱਲੇ, ਇੱਕ ਸਮੇਂ ਕਵੀਸ਼ਰੀ ਛਾਏ ਰਹੇ, ਢਾਡੀਆਂ ਦਾ ਬੋਲਬਾਲਾ ਹੋਇਆ, ਲੁਧਿਆਣਾ ਗਾਇਕਾਂ ਦਾ ਗੜ੍ਹ ਬਣਿਆ ਤਾਂ ਗਾਉਣ ਵਾਲਿਆਂ ਜੋੜਿਆਂ ਦੀ ਚੜ੍ਹਤ ਹੋ ਗਈ। ਫਿਰ ਲੋਕ ਗਾਥਾਵਾਂ ਤੇ ਕਲੀਆਂ ਦੀ ਚੜ੍ਹ ਮੱਚੀ। ਡਫਲੀ ਦਾ ਫੈਸ਼ਨ ਵੀ ਚੱਲਿਆ, ਪਰ ਇਹਨਾਂ ਸਾਰੀਆਂ ਹਵਾਵਾਂ ਨਾਲ ਸੁਰਿੰਦਰ ਕੌਰ ਦੀ ਗਾਇਕੀ ਦੀਆਂ ਜੜ੍ਹਾਂ ਭੋਰਾ ਵੀ ਨਾ ਹਿੱਲੀਆਂ, ਸਗੋਂ ਹੋਰ ਵਧੇਰੇ ਧਰਤੀ ਵਿੱਚ ਫੈਲਦੀਆਂ ਗਈਆਂ। ਭਾਰਤ ਸਰਕਾਰ ਵੱਲੋਂ ਪਦਮ ਸ਼੍ਰੀ ਅਵਾਰਡ ਨਾਲ ਸਨਮਾਨਿਤ 20ਵੀਂ ਸਦੀ ਦੀ ਸਰਵੋਤਮ ਗਾਇਕਾ ਅਤੇ ਪੰਜਾਬ ਦੀ ਕੋਇਲ ਵਜੋਂ ਲੱਖਾਂ ਦਿਲਾਂ 'ਤੇ ਰਾਜ ਕਰਨ ਵਾਲੀ ਆਵਾਜ਼ ਦੀ ਮਲਕਾ ਸੁਰਿੰਦਰ ਕੌਰ 14 ਜੂਨ 2006 ਨੂੰ ਅਮਰੀਕੀ ਮੱਧ ਪੂਰਬੀ ਸਮੇਂ ਅਨੁਸਾਰ ਦੁਪਹਿਰ ਦੇ 4 ਕੁ ਵਜੇ ਇਸ ਦੁਨੀਆ ਨੂੰ ਸਦਾ ਲਈ ਅਲਵਿਦਾ ਕਹਿ ਗਏ। ਭਾਰਤੀ ਸਮੇਂ ਅਨੁਸਾਰ 14 ਜੂਨ ਦੀ ਅੱਧੀ ਰਾਤ ਵੇਲੇ ਅਮਰੀਕਾ ਦੇ ਨਿਊ ਜਰਸੀ ਹਸਪਤਾਲ ਵਿੱਚ ਉਹਨਾਂ ਦਾ ਦੇਹਾਂਤ ਹੋਇਆ। ਉਸ ਸਮੇਂ ਉਹਨਾਂ ਦੀਆਂ ਦੋ ਧੀਆਂ ਨੰਦਨੀ ਅਤੇ ਪਾਮੋਦਨੀ ਉਹਨਾਂ ਦੇ ਕੋਲ ਸਨ, ਜਦਕਿ ਉਹਨਾਂ ਦੀ ਸਭ ਤੋਂ ਵੱਡੀ ਧੀ ਡੇਲੀ ਗਲੇਰੀਆ ਭਾਰਤ ਵਿੱਚ ਹੀ ਸੀ। ਉਸ ਦੀ ਮੌਤ ਉਪਰੰਤ ਪੰਜਾਬੀ ਲੇਖਿਕਾ ਗੁਲਜ਼ਾਰ ਸਿੰਘ ਸੰਧੂ ਨੇ ਭਾਵਪੂਰਤ ਸ਼ਬਦਾਂ ਵਿੱਚ ਸ਼ਰਧਾਂਜਲੀ ਭੇਟ ਕਰਦਿਆਂ ਲਿਖਿਆ, ਸੁਰਿੰਦਰ ਕੌਰ ਨੇ ਲੋਕ ਗਾਇਕੀ ਨੂੰ ਕਮਲ ਕਲਾ ਦਾ ਰੰਗ ਚਾੜ੍ਹਿਆ। ਉਹ ਆਵਾਜ਼ ਦੀ ਮਲਕਾ ਸੀ। ਮੈਂ ਉਸ ਦੀ ਆਵਾਜ਼ ਨੂੰ ਮੁਗਲਾਂ ਦੇ ਅੰਤਿਮ ਬਾਦਸ਼ਾਹ ਬਹਾਦਰ ਸ਼ਾਹ ਜ਼ਫ਼ਰ ਦੀ ਮਹਿਰੌਲੀ ਵਿੱਚ ਗੂੰਜਦਿਆਂ, ਅੰਗਰੇਜ਼ਾਂ ਦੇ ਮਹੱਤਵਪੂਰਨ ਲਾਟ ਸਾਹਿਬ ਜਾਰਜ ਪੰਜਮ ਦੇ ਤਾਜ ਨਾਲ ਖਹਿ ਕੇ ਲੰਘਦਿਆਂ, ਸੁਤੰਤਰ ਭਾਰਤ ਦੇ ਪ੍ਰਥਮ ਪ੍ਰਧਾਨ ਮੰਤਰੀ ਜਵਾਹਰ ਲਾਲ ਨਹਿਰੂ ਦੇ ਕੰਨਾਂ ਵਿੱਚ ਰਸ ਭਰਦਿਆਂ ਤੇ ਪੰਜਾਬ ਇਮਟਾ ਤੇ ਪਿਤਾਮਾ ਟੇਕ ਸਿੰਘ ਚੰਨ ਦੀ ਛਾਤੀ 'ਤੇ ਸਾਹ ਲੈਂਦਿਆਂ ਵੇਖਿਆ ਹੈ। ਨਾਲ ਹੀ ਪਾਣੀਪਤ, ਕਰਨਾਲ ਦੇ ਅੱਕਾਂ ਤੇ ਢੱਕਾਂ ਵਿੱਚੋਂ ਲੰਘਦਿਆਂ ਵੀ। ਸੁਰਿੰਦਰ ਕੌਰ ਦੀ ਇਸ ਗੱਲੋਂ ਵੀ ਸਿਫ਼ਤ ਕਰਨੀ ਬਣਦੀ ਹੈ ਕਿ ਉਸ ਨੇ ਗਾਇਕ ਕਲਾ ਨੂੰ ਸਿਰਫ਼ ਆਪਣੇ ਤੱਕ ਸੀਮਤ ਨਹੀਂ ਰੱਖਿਆ, ਬਲਕਿ ਉਸ ਨੇ ਆਪਣੀ ਲਾਡਲੀ ਧੀ ਡੌਲੀ ਗਲੇਰੀਆ ਅਤੇ ਦੋਹਤੀ ਹਸੈਨਾ ਨੂੰ ਵੀ ਇਸ ਪਾਸੇ ਤੋਰਿਆ। ਪ੍ਰਸਿੱਧ ਪੱਤਰਕਾਰ ਦਲਵੀਰ ਸਿੰਘ ਨੇ ਸੁਰਿੰਦਰ ਕੌਰ ਨੂੰ ਤਿੰਨ ਪੀੜ੍ਹੀਆਂ ਦੀ ਨਾਨੀ ਕਿਹਾ। ਉਹਨਾਂ ਅਨੁਸਾਰ ਪਿਛਲੇ 6 ਦਹਾਕਿਆਂ ਦੇ ਅਰਸੇ ਤੋਂ ਨਾ ਸਿਰਫ਼ ਸਾਫ਼ ਸੁਥਰੀ ਗਾਇਕੀ ਦੀ ਹੀ ਉਹ ਝੰਡਾ ਬਰਦਾਰ ਸੀ, ਸਗੋਂ ਆਪਣੀ ਆਵਾਜ਼ ਦੀ ਕੋਮਲਤਾ ਅਤੇ ਗੂੰਜ ਰਾਹੀਂ ਉਹ ਉਹਨਾਂ ਸਾਰੇ ਪੰਜਾਬੀ ਲੋਕਾਂ ਦੇ ਹਿਰਦਿਆਂ ਵਿੱਚ ਵਾਸ ਕਰਦੀ ਸੀ, ਜਿਹੜੇ ਚੰਗੇ ਅਤੇ ਪਰਿਵਾਰਕ ਸੰਗੀਤ ਨੂੰ ਸੁਣਦੇ ਅਤੇ ਪਸੰਦ ਕਰਦੇ ਸਨ। ਉਸ ਨੂੰ ਪੰਜਾਬ ਦੀ ਕੋਇਲ ਵਜੋਂ ਸਤਿਕਾਰ ਤੇ ਪਿਆਰ ਨਾਲ ਜਾਣਿਆ ਜਾਂਦਾ ਸੀ, ਪਰ ਉਹ ਕਈ ਹਜ਼ਾਰ ਕੋਇਲਾਂ ਤੋਂ ਵੀ ਵਾਰੀ ਗੌਰੀ ਸੀ। ਆਪਣੀ ਜਾਦੂਈ ਆਵਾਜ਼ ਵਿੱਚ ਗਾਏ ਲੋਕ ਗੀਤਾਂ ਨੂੰ ਆਪਣੀ ਆਵਾਜ਼ ਰਾਹੀਂ ਪੇਸ਼ ਕਰਕੇ ਸੁਰਿੰਦਰ ਕੌਰ ਨੇ ਪੰਜਾਬ ਦੇ ਘਰ ਅਤੇ ਹਰ ਬਸ਼ਰ ਦੇ ਹਿਰਦੇ ਵਿੱਚ ਘਰ ਕਰ ਲਿਆ ਸੀ। ਉਸ ਦੀ ਆਵਾਜ਼ ਪੰਜਾਬ ਦੇ ਹਰ ਬਨੇਰੇ ਤੋਂ ਗੂੰਜਦੀ ਰਹੀ, ਹਰ ਬੈਠਕ ਵਿੱਚ ਸੁਣਾਈ ਦਿੰਦੀ ਰਹੀ।